ਵੇਂਹਦੀ ਆ। ਪੁੱਤ, ਪੜ੍ਹਾਈ ਤੇ ਸਿਰ ਤੇ ਤੇ ਦਾਦਾ ਜਾਂਦੀ ਜੇ ਉੱਥੇ ਨਾ ਮਿਲੇ, ਇੱਥੇ ਮਿਲ ਜਾਂਦੀ ਆ। ਪੜ੍ਹਾਈ ਦੀ ਪਤਾ ਕਿੰਨਾ ਕਦਰ ਆ? ਪੜ੍ਹਾਈ ਦਾ ਹੀ ਕਦਰ ਹੀ। ਗੋਰਾ ਹੋਵੇ, ਕਾਲਾ ਹੋਵੇ, ਉਹਦੀ ਪੜ੍ਹਾਈ ਦੀ ਤਰੱਕੀ ਆ। ਆਹ ਮੈਂ ਨਹੀਂ ਪੜ੍ਹੀ ਤੇ ਉਹਨੇ ਤੁਹਾਡੇ ਵੱਲ ਨੂੰ ਵੇਂਹਦੀ ਰਹਿੰਦੀ ਮੂੰਹ ਵੱਲ।
ਤੁਹਾਡੇ ਮੂੰਹ ਵੱਲ ਕਰੀ।
ਕੱਲ੍ਹ ਕਿੰਨੇ ਘਾਹ ਸੁੱਟ ਕੇ ਲੈ ਗਿਆ ਤੇ ਲੈ ਗਿਆ ਤੇ ਇੱਥੇ ਝਾੜਦੀ।
ਸੁਣ ਲਈਆਂ ਜੇ ਗੱਲਾਂ ਦਾਦੀ ਪੋਤੇ ਦੀਆਂ?
ਹਾਂ।
ਦਾਦਾ ਪੋਤਾ ਕਹਿੰਦਾ ਮੇਰੇ ਲਈ ਕੀ ਨਹੀਂ ਮੰਗਦੀ ਤੇ ਫੋਨ ਨਹੀਂ ਮੰਗਦੀ।
ਹਾਂ।
ਵੇਖ ਲਾ, ਇਹ ਵਸਤੂਆਂ ਨਾਲ ਜੁੜਿਆ ਹਜੇ ਤੱਕ।
ਆਹੋ, ਹੋਰ ਸੱਚੀ ਗੱਲ ਹੈ ਕਿ। ਆਹੋ ਆਹ।
ਨਹੀਂ, ਫੋਨ ਨਹੀਂ ਦਾਦੀ, ਕੰਪਿਊਟਰ ਮੰਗਿਆ ਮੈਂ।
ਨਹੀਂ ਨਹੀਂ,
ਨਹੀਂ ਪਤਾ, ਪੜ੍ਹਾਈ ਮੰਗੇ।
ਮੈਂ ਗੇਮਿੰਗ ਕਰਿਆ, ਮੈਂ ਵੱਡੇ ਗੇਮਰ ਬਣ ਜਾਣਾ।
ਪੜ੍ਹਾਈ ਮੰਗਦੀ ਆ, ਪੜ੍ਹਾਈ ਲਿਖਾਈ।
ਮੰਮੀ, ਇਹ ਕਰਨਾ ਕੀ ਆ? ਵੱਡੇ ਹੋ ਕੇ ਮੈਂ ਗੇਮਰ ਬਣ ਜਾਣਾ।
ਨਹੀਂ ਤੇ ਤੂੰ ਗੱਲਾਂ ਕੀ ਕਹਿਣੇ, ਦਾਦੀ ਨੂੰ ਮੇਰੇ ਲਈ ਨਹੀਂ ਮੰਗਦੀ।
ਨਹੀਂ, ਜਦੋਂ ਮੈਂ ਨੌਕਰੀ
ਆਹੋ, ਆਂਦਾ ਦਾਦੀ ਮੇਰਾ।
ਨਹੀਂ, ਮੇਰੀ ਗੱਲ ਸੁਣੋ।
ਮੈਂ ਕਿਹਾ ਚੁੱਪ ਚੁੱਪ, ਮੈਂ ਕਿਹਾ ਰੇ ਮੁੰਡਾ ਕਹਿੰਦਾ ਮੇਰੇ ਲਈ ਦਾਦੀ ਵਹੁਟੀ ਮੰਗੇ, ਤੇ ਪਰ ਮੁੰਡਾ ਤੇ ਮੋਬਾਇਲਾਂ ਤੇ ਅੜਿਆ ਹੈ।
ਆਹ। ਆਹੋ।
ਨਹੀਂ ਮੰਮੀ, ਮੈਂ ਤਾਂ ਵੱਡੇ ਕਰਨਾ ਕੀ, ਜਦੋਂ ਮੈਂ ਨੌਕਰੀ ਲੱਗ ਗਿਆ ਨਾ, ਆਪਣੇ ਕੋਲ ਵਾਧੂ ਪੈਸੇ ਹੋ ਗਏ।
ਹਾਂ।
ਆਪ ਮੈਨੂੰ ਨਾ, ਮੈਂ ਪੱਟੀ ਸ਼ਹਿਰ ਖੋਲ ਲੈਣਾ ਜਿੱਦਾਂ ਇਹ ਨਾਮ ਕੀ ਗੇਮਿੰਗ ਹਾਊਸ, ਜਿਹਦੇ ਵਿੱਚ ਸਾਰੀਆਂ ਗੇਮਾਂ GTA ਮੈਂ ਖਿਡਾਇਆ ਕਰਾਂ ਲੋਕਾਂ ਨੂੰ।
ਠੀਕ ਠੀਕ ਹੈ, ਠੀਕ ਹੈ।
ਰੀਡਿੰਗ ਕਢਾਇਆ ਕਰਨੀ, ਪੈਸੇ ਲਿਆ ਕਰਨੀ, ਤੁਸੀਂ ਵੀ ਆ ਜਾਇਆ ਕਰੋ।
ਠੀਕ ਹੈ।
ਜਿਹੜੇ ਮਤਲਬ ਸਾਨੂੰ ਫੋਲੋ ਕਰਨਗੇ ਜਾਂ ਸਬਸਕ੍ਰਾਈਬ ਕਰਨਗੇ, ਉਹਨਾਂ ਨੂੰ ਫ੍ਰੀ ਖਿਡਾਇਆ ਕਰਾਂਗੇ, ਫਿਕਰ ਨਾ ਕਰੋ ਤੁਸੀਂ। ਤੁਸੀਂ ਕਰਕੇ ਰੱਖੋ।
ਠੀਕ।
ਹੋਰ 12-13 ਸਾਲ ਹੀ ਹੋਰ ਚੱਲੇਗਾ, ਕੋਈ ਰਹਿ ਪਊਗਾ, ਕੋਈ ਚੱਲ ਜੂਗਾ।
ਨਹੀਂ, ਸਾਰੇ ਰਹਿਣਾ ਜਾਣਾ ਕਿ ਕਿਸੇ ਨੇ।
ਨਹੀਂ, ਕੋਈ ਬੁੱਢੇ ਵੇਖਦੇ ਆ ਦਾਦੀ ਜੀ ਦੇ।
ਅੱਛਾ, ਦਾਦੀ ਨੇ ਉਹ 10-12 ਸਾਲਾਂ ਨੂੰ ਘਲਾ ਦੇਣਾ ਹੈ।
ਨਹੀਂ, ਪਹਿਲਾਂ GTA ਖੇਡਦੀ
ਹਾਂ। ਤੇ ਵਿਆਹ ਵਿਖਾਉਣਾ ਕਿ ਨਹੀਂ ਦਾਦੀ ਨੂੰ?
ਹਾਂ।
ਵਿਆਹ।
ਨਾ, ਵਿਆਹ ਦੇ ਕਦੀ ਬਹੁਤੀ ਨੂੰ ਖਾਈਦਾ।
ਹਾਂ।
ਵਹੁਟੀ ਨੂੰ ਖਾਈਦਾ।
ਤੇ ਦਾਦੀ ਨੂੰ?
ਦਾਦੀ ਨੂੰ।
ਦਾਦੀ ਦਾਦਾ ਨੂੰ
ਹਾਂ।
ਹੂੰ।
ਇੱਕ ਘੋੜੀ ਤੇ ਦਾਦੀ ਗਾਉਂਗੀ ਨਾ ਤੇਰੀ ਯਾਦ ਤੇ ਮੈਂ।
ਇੱਕ ਘੋੜੀ ਦੇ,
ਦਾਦੀ ਦੀ ਘੋੜੀ ਭਰ ਕੇ ਰੱਖ ਲਾ।
ਹੂੰ।
ਇੱਕ ਘੋੜੀ ਦਾਦਾ ਦਾਦੀ ਜਿਹੜਾ ਵਾ।
ਇਹਨਾਂ ਨੂੰ ਉਹ ਅੱਜ ਵਿਆਹ ਹੋਇਆ ਜਿਹੜਾ ਸਿਮਰਾਓ ਦਾ, ਪਾਲ ਸਿੰਘ ਦਾ, ਉਹਨੇ ਘੋੜੀਆਂ ਹਾਥੀਆਂ ਤੇ ਆਪਦੀ ਬਰਾਤ ਖੜੀ। ਵੇਖ ਲਓ ਰਾਜਿਆਂ ਵਾਂਗੂ। ਅੰਸ਼, ਤੂੰ ਵੀ ਇਹੋ ਕੰਮ ਹੀ ਕਰੀ ਹੈਂ। ਇੱਕ ਤੇ ਦਾਦੇ ਨੂੰ ਬਿਠਾ ਦੇ ਘੋੜੇ ਤੇ, ਇੱਕ ਦਾਦੀ ਨੂੰ ਹਾਥੀ।
ਜਿਹੋ ਜਿਹਾ ਹਾਲ ਮੇਰੇ ਹਿਸਾਬ ਨਾਲ ਗਧੇ ਵੀ ਨਹੀਂ ਆਉਣੇ। ਜਿਹੋ ਜਿਹਾ ਹਾਲ ਮੇਰੇ ਹਿਸਾਬ ਨਾਲ ਗਧੇ ਵੀ ਨਹੀਂ ਆਉਣੇ।
ਹੂੰ। ਅੰਸ਼ ਕਹਿੰਦਾ ਜਿਹੋ ਜਿਹੇ ਹਾਲ ਮੈਂ ਗਧੇ ਵੀ ਨਹੀਂ ਆਉਣੇ, ਘੋੜੇ ਘੋੜੀਆਂ ਤੋਂ ਦੂਰ ਹੈ।
ਹਾਂ।
ਆਪਾਂ ਲਾਤੀ ਟੇਪ ਐ, ਵਧੀਆ ਕਰਤਾ ਇਹ ਜਿਹੜਾ।
ਤਾਂ ਛਿੱਤਰ ਖਾਣਾ ਵਧੀਆ, ਆਪਦਾ ਪ੍ਰੈਕਟਿਸ ਕਰ ਲਾ, ਇਹਨੂੰ ਚਾਰਜ ਲਾ ਦੇ।
ਅੱਛਾ, ਪੜ੍ਹਾਈ ਕੰਮ ਆਂਦੀ, ਪੜ੍ਹਿਆ ਕਰ।
ਕਿਹੜੀ ਗੱਲੋਂ?
ਦਾਦੀ ਤੇ ਇਹੋ ਆਂਦੀ ਪੜ੍ਹਿਆ ਨੀ ਤੇ।
ਹੁਣ ਮੈਂ ਪੜ੍ਹੀ ਤੇ ਮੈਨੂੰ ਚਿੰਤਾ ਵਾ ਤੇ ਮੈਂ ਰੱਬ ਦਾ ਬਾਣੀ ਪੜ੍ਹਦੀ, ਪਾਠ ਕਰਦੀ।
ਆਹ ਕਰਤਾ ਇਹ ਫੋਨ ਮਾਫੀ ਨਾਲ, ਓਕੇ। ਇਹ ਗਾਇਸ ਗੱਲ ਕੀ ਸੀ, ਇਹ ਫੋਨ ਤੇ ਨਾ ਪਾਪਾ ਨੇ ਕਰਾਈ ਲੈਮੀਨੇਸ਼ਨ, ਮੈਨੂੰ ਪਾਪਾ ਨੇ ਦੱਸਿਆ ਨਹੀਂ, ਮੈਂ ਫੋਨ ਤੇ ਲੈਮੀਨੇਸ਼ਨ ਕਰਾਈ ਆ। ਇੱਕ ਦਿਨ ਮੈਂ ਰਾਤੀ ਨਾ, ਮੈਨੂੰ ਅੱਗੇ ਬੜੀ ਨੀਂਦ ਜਿਹੀ ਆਉਣ ਡਈ ਸੀ ਹਨਾ, ਮੈਂ ਕਿਹਾ ਆਹ ਕੀ ਚੀਜ਼, ਮਾੜਾ ਜਿਹਾ ਲੈਮੀਨੇਸ਼ਨ ਵਾਲੇ ਤੇ ਜਿਵੇਂ ਬਬਲ ਨਹੀਂ ਹੋ ਜਾਂਦਾ, ਨਿੱਕਾ ਜਿਹਾ ਬਬਲ ਆ ਗਿਆ। ਮੈਂ ਕਿਹਾ ਆਹ ਕੀ ਚੀਜ਼, ਮੈਂ ਖਰੋਚਣ ਡਿਆ ਪਿਆ, ਨਾਲੇ ਖਰੋਚਣ ਡਿਆ, ਫਿਰ ਬੜਾ ਆਉਣ ਲੱਗਾ ਜਦੋਂ ਸਾਰੀ ਪਾੜ ਗਈ, ਇੰਨੀ ਪਾੜ ਗਈ, ਫਿਰ ਬੁਰਾ ਬੜਾ ਲੱਗਦਾ ਸੀ ਫੋਨ। ਫਿਰ ਮੈਂ
ਅੱਜ ਸਾਡੀ ਸਵੇਰ ਦੀ ਗਈ ਲਾਈਟ। ਇੱਧਰ ਧਰੀ ਹੈ ਚਾਹ ਤੇ ਚਾਹ ਲੱਗੀ ਆ ਪੀਣ। ਆ ਗਿਆ ਉਬਾਲਾ, ਬੰਦ ਕਰਤੀ ਸੀ ਮੈਂ। ਤੇ ਠੀਕ ਆ, ਹੁਣ ਚਾਹ ਪੀ ਕੇ ਤੁਹਾਨੂੰ ਫਿਰ ਮਿਲਦੇ ਹਾਂ।
ਆ ਕਰ, ਆ ਕਰ, ਆ ਕਰ, ਆ ਕਰ, ਆ ਕਰ, ਆ ਕਰ, ਆ ਕਰ। ਜੇ ਵੱਢਣੀ ਆ ਜਾ, ਲਿਆ ਫੋਨ ਫੜ ਕੇ ਅੰਦਰ।
ਨਾ ਕੋ ਮੈਂ ਨਹੀਂ ਫੋਨ ਫੋਨ।
ਬੋਧ ਬੋਧ ਕਿੰਨੀ ਚੱਲਣ ਵੇਖ ਆਪਣੀਆਂ ਵੀਡੀਓ ਕਿੰਨੀਆਂ ਚੱਲਣ ਡੀਆਂ ਦੋਵਾਂ ਦੀਆਂ।
ਮੈਨੂੰ ਨੀ ਪਤਾ ਪੂਰਾ ਵਾ।
ਵੇ ਹੋਏ, ਕਿੰਨੀਆਂ ਵੀਡੀਓ ਚੱਲਣ ਡੀਆਂ, ਆ ਜਾ।
ਬਣਾਉਣਾ ਮੈਂ।
ਹੈਂ?
ਇਹ ਭੂਏ ਕੱਢਦਾ ਵਾ।
ਤੇ ਤੈਨੂੰ ਮੈਂ ਇੱਕ ਚੀਜ਼ ਗਿਫਟ ਦਿੰਨਾ, ਇੱਥੇ ਖਲੋ ਜਾ।
ਦੇ।
ਆ ਲੈ ਬਦਮਾਸ਼ ਜੀ। ਲੈ ਛੱਡੀ, ਇੱਕ ਮਿੰਟ, ਛੱਡੀ ਛੱਡੀ। ਆ ਕੰਨ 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 ਇਹ ਵਾਲ ਨੀ। ਕੀ ਇਹਨਾਂ ਦੱਸ ਕੀ ਦੀ ਕੰਧ ਤੇ ਫੋਟੋ ਟੰਗਣੀ। ਇੱਧਰ ਨੂੰ ਵਿਖਾਈ ਮਾੜਾ ਜਿਹਾ। ਦੱਸ ਕੀ ਦੀ ਕੰਧ ਤੇ ਫੋਟੋ ਟੰਗਣੀ, ਕਵੇਂਗਾ ਮੁੜ ਕੇ ਇਹ ਗੱਲ ਸਟਾਰਟ।
ਹਾਂ।
ਤੂੰ ਮੈਨੂੰ ਇਹ ਦੱਸ, ਤੂੰ ਸਾਈਕਲ ਕਿੰਨਾ ਭਜਾ ਸਕਦਾ ਵਾ?
ਮੈਂ ਸਾਈਕਲ ਮੈਂ 35 ਸਪੀਡ ਤੇ ਲਾ ਦਿੰਦਾ।
35 ਤੇ?
ਹਾਂ।
ਚਲੋ ਇਹਨੂੰ ਛੱਡਤਾ। ਤੇ ਤੂੰ ਸਕੂਟਰੀ ਕਿੰਨੀ ਭਜਾ ਸਕਦਾ ਵਾ?
ਸਕੂਟਰੀ ਮੈਂ ਬਿਲੀਆ 60 ਤੇ ਲਾਈ ਸੀ।
ਤੇ ਇਹਨੂੰ ਕਿੰਨੀ ਸਪੀਡ ਤੇ ਚਲਾ ਸਕਦਾ?
ਉਹ ਮੋਟਰਸਾਈਕਲ?
ਮੋਟਰਸਾਈਕਲ ਨੂੰ। ਹਾਂ।
ਜਾ ਤੂੰ ਕਹਿਣਾ ਵਾ ਕਿਵੇਂ ਭਜਾ ਲੈਂਦਾ ਵਾ।
ਹਾਂ।
ਇਹ ਜਾਂਦਾ 140 ਤੱਕ ਨਾ, ਮੇਰਾ ਥੋੜਾ ਹੌਸਲਾ ਨਹੀਂ ਗਿਆ।
ਹਾਂ।
ਮੈਂ 120 ਤੱਕ ਹੀ ਰਹਿ ਗਿਆ।
120 ਤੱਕ ਮੋਟਰਸਾਈਕਲ।
ਆਹੋ।
ਹੁਣ ਆ ਜਾ।
ਹਾਂ।
ਹੁਣ ਕੰਮ ਇੱਕ ਆਇਆ ਤੇਰੇ ਤਾਈਂ।
ਆਇਆ।
ਆ ਜਾ, ਇੱਧਰ ਦੀ ਚੱਲਦੇ ਆ। ਇੱਧਰ ਲੰਘ ਜਾਓ।
ਇੱਥੇ ਕੋਈ ਡੱਕਿਆ ਨੀ ਕੁਛ।
ਆਹ ਫੜੋ, ਇਹਨੂੰ ਚਲਾ ਕੇ ਵਿਖਾਓ ਕਿੰਨੀ ਸਪੀਡ ਤੇ ਚੱਲਦੀ ਆ। ਚਲਾਓ। ਇੱਕ, ਦੋ, ਤਿੰਨ, ਪੈਰ ਤੇ ਨਾ ਬਣਾ ਲਈ।
ਫਿਰ ਦੂਜਾ, ਫਿਰ ਗੇਅਰ ਨਹੀਂ ਪਿਆ ਕਰਨੇ।
ਗਾਂਹ ਨੂੰ ਕੋਈ ਨਹੀਂ ਪਾਲਾ ਗੇਅਰ। ਓਏ, ਕੰਮ ਕਰ ਚੱਜ ਦਾ। ਰੋਣ ਡਿਆ ਮੈਂ।
ਇਹ ਚੱਲਦੀ ਕਹਿ ਕਹਿ ਦੇ ਨਾ।
ਇੱਥੇ ਹੁਣ ਫਰੈਂਡਸ ਟਾਈਮ ਹੋ ਗਿਆ ਸੀ ਰਾਤ ਦਾ ਤੇ ਇਹ ਚੋ ਘਟੇ ਸੀ ਮੱਝ ਤੇ ਦੇਖਿਓ ਨਟ ਸ਼ੁਕਲਾ। ਇਹ ਬੋਤਲਾਂ ਨਾ ਇੱਕ ਅਸੀਂ ਰੋਜ਼ ਆਪਣੀ ਕੱਟੀ ਨੂੰ ਦੁੱਧ ਪਿਆਉਂਦੇ ਹਾਂ, ਉਹਨੂੰ ਇੰਨੀ ਕੁ ਪ੍ਰੈਕਟਿਸ ਹੋ ਗਈ ਨਾ, ਉਹ ਬਹੁਤ ਸੋਹਣੀ ਬੋਤਲ ਹੈ ਠੰਡੇ ਵਾਲੀ, ਛੋਟੀ ਤੇ ਇੰਨਾ ਸੋਹਣਾ ਮੂੰਹ ਨੂੰ ਲਾ ਲੈਂਦੀ ਨਾ। ਦੇਖਿਓ, ਦਿਖਾਉਂਦੇ ਆ ਤੁਹਾਨੂੰ ਤੇ ਵੀਡੀਓ ਤੇ ਬਣੇ ਰਹੋ। ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਦੇਖਿਓ, ਇੱਥੇ ਇਹਨੂੰ ਪਤਾ ਲੱਗ ਗਿਆ ਮੇਰੇ ਲਈ ਦੁੱਧ ਆ ਗਿਆ। ਆ ਦੇਖਿਓ, ਦੇਖਿਓ, ਹੁਣ ਇਹਨੇ ਮੰਗਣਾ ਹੈ ਮੈਨੂੰ ਦੁੱਧ ਦਿਓ। ਇੱਥੇ ਦੇਖੀ ਜਾਓ ਇਹਦੇ ਵੱਲ।
ਪੱਠੇ ਖਾ ਜੀ, ਪੱਠੇ ਖਾ, ਪੱਠੇ ਖਾ।
ਖਿੱਚਣੀ ਆ ਵਧੀਆ। ਵੇਖਿਆ ਹੁਣ ਤੇ ਬੋਤਲ ਜਾਂਦੀ। ਹਲੇ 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 ਹਲੇ, ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪੀ ਲਾ। ਹਾਂ, ਦੇਖਿਆ ਖਿੱਚਣੀਆਂ। ਆਈ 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 ਆਈ, ਬਸ ਖਤਮ। ਸੋਰੇ ਨਾ ਹਲੇ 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 ਹਲੇ, ਆਈ ਆਈ ਹੈ ਨੀਗਾ। ਪੱਠੇ ਖਾ, ਪੱਠੇ ਖਾ, ਹਲੇ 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 ਹਲੇ। ਖਤਮ ਹੋ ਗਿਆ ਵਾ, ਖਤਮ ਹੋ ਗਿਆ ਈ। ਬਸ ਪੱਠੇ ਖਾ, ਪੱਠੇ ਖਾ।